ਫੌੜਾ ਦੇ ਲਾਗਟ ਮੇੜੂ ਵਿਖੇ ਡੀਐਸਪੀ ਜਸਪੀ ਸਿੰਘ ਦੀ ਅਗਵਾਈ ਵਿੱਚ ਚੈਕਿੰਗ ਅਭਿਆਨ ਚਲਾਇਆ ਗਿਆ ਜਿਸ ਵਿੱਚ ਪੀਜੀਆ ਦੀ ਚੈਕਿੰਗ ਅਤੇ ਸ਼ੱਕੀ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਗਈ ਇਸ ਤੋਂ ਇਲਾਵਾ ਬਿਨਾ ਨੰਬਰ ਵਾਲੀ ਮੋਟਰਸਾਈਕਲ ਕਾਬੂ ਕੀਤਾ ਗਿਆ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਹਨ ਡੀਐਸਪੀ ਜਸਪੀ ਸਿੰਘ ਫੌੜਾ ਐਕਸਰਸਾਈਜ਼ ਲਈ ਤੋਂ ਮਨੋਸ਼ ਰਾਮ ਦੀ ਰਿਪੋਰਟ ਸਰ ਜਿਹੜੇ ਪੀਜੀ ਮਾਲਕ ਹੈਗੇ ਡਾਟਾ ਵਗੈਰਾ ਉਹਨਾਂ ਦਾ ਕਿਸ ਤਰ੍ਹਾਂ ਜਿਹੜਾ ਹੈਗਾ ਕੌਣ ਕਿੱਥੇ ਰਹਿ ਰਿਹਾ ਹੈਗਾ ਵਾ ਤੇ ਇਸ ਚੀਨ ਦੇ ਕਿਸ ਤਰ੍ਹਾਂ ਦੀ ਜਿਹੜੀ ਹਦਾਇਤਾਂ ਜਾਰੀ ਕਰਦੇ ਹੋ ਦੇਖੋ ਇਹਦੇ ਵਿੱਚ ਦੋ ਤਰ੍ਹਾਂ ਦੀਆਂ ਚੀਜ਼ਾਂ ਆਂ ਜੀ ਜਿਹੜੇ ਤੇ ਫੋਰਨ ਨੈਸ਼ਨਲਸ ਹੈਗੇ ਉਹਨਾਂ ਦੀ ਜਿਹੜੀ ਸਿਚੁਏਸ਼ਨ ਕਰਾਉਣਾ ਨਮਾਇਰ ਹੈ ਜਿਹਦੇ ਲਈ ਫਾਰਮ ਸੀਏਸੀ ਇਹਨਾਂ ਨੂੰ ਇਸ਼ੂ ਕਰਕੇ ਦੇਣੇ ਉਹ ਸੀ ਇਹਨਾਂ ਨੇ ਭਰਨਾ ਹੁੰਦਾ ਜਿਹਦੀ ਪ੍ਰੋਪਰ ਵੈਰੀਫਿਕੇਸ਼ਨ ਹੋਣੀ ਹੈ ਪੀਜੀ ਮਾਲਕ ਉਸ ਤੋਂ ਬਾਅਦ ਜਿਹੜੇ ਡੋਮੈਸਟਿਕ ਸਟੂਡੈਂਟ ਨੇ ਜੀ ਉਹ ਅਸੀਂ ਇਹਨਾਂ ਨੂੰ ਇਹਨਾਂ ਨੇ ਫਾਈਲ ਸਿਕਾਈਆਂ ਹੋਈਆਂ ਨੇ ਜਿਹੜੇ ਕੇਅਰ ਟੇਕਰ ਨੇ ਤੇ ਜਿਹਨੇ ਸੰਭੀ ਸਮੇਂ ਸੇ ਪ੍ਰੋਡਿਊਸ ਕਰਦੇ ਰਹਿੰਦੇ ਚਾਹੀ ਉਹ ਬੱਚਾ ਜਿਹੜਾ ਹੈਗਾ 4 ਸਾਲ ਵਾਲੇ ਕੋਰਸ ਚ ਹੈ 5 ਸਾਲ ਵਾਲੇ ਕੋਰਸ ਚ ਹੈ ਜਾਂ ਫਿਰ ਜੀ ਇਸੇ ਏਰੀਆ ਦੇ ਵਿੱਚ ਹੀ ਉਹ ਪੀਜੀ ਚੇਂਜ ਕਰਦਾ ਤਾਂ ਵੀ ਉਹਦੀ ਲੋਕ ਪ੍ਰਸੰਨ ਦੇ ਨਾਲ ਉਹਨਾਂ ਲਈ ਜ਼ਰੂਰੀ ਸਰ ਲੋਕੜਿਕ ਮਸ਼ਹੂਰ ਔਰ ਬਦਨਾਮ ਮੀਰੀ ਹੈਗਾ ਇਸ ਇਲਾਕੇ ਦਾ ਜਿੱਥੇ ਕਿ ਦੇਵਵਾਰ ਔਰ ਧੰਦਾਗਰੀ ਜਿਹੇ ਮਾਮਲੇ ਉੱਪਰ-ਉੱਪਰ ਕੇ ਸਾਹਮਣੇ ਆਉਂਦੇ ਹੈਗੇ ਔਰ ਇੱਕ ਸਰਵੇਸ ਵੀ ਕੀਤਾ ਸੀ ਸਾਡੀ ਮੀਡੀਆ ਟੀਮ ਨੇ ਕਿ ਜਿਹੜੇ ਲੋਕੀ ਆ ਕੇ ਬਾਹਰੋਂ ਇੱਥੇ ਬਸੇ ਹੋਏ ਹੈਗੇ ਹਨ ਕੌਣ ਚੋਰਾ ਕੌਣ ਸਾਦਾ ਕਿਸੇ ਮੂਤਰ ਤੇ ਲਿਖਿਆ ਨਹੀਂ ਹੈਗਾ ਔਰ ਇਹਨਾਂ ਚੀਜ਼ਾਂ ਨੂੰ ਲੈ ਕੇ ਕੁਝ ਰਾਉਂਡ ਹੁਣ ਪਿਛਲੇ ਮਹੀਨਿਆਂ ਦੀ ਕਾਰਵਾਈ ਜਿਹੜੀ ਹੈਗੀ ਤੁਸੀਂ ਦੇਖੀ ਲਈ ਹੋਣੀ ਹੈ ਸਾਡੇ মিডিਆ ਦੇ ਵਿੱਚ ਪ੍ਰਚਾਰਨੇ ਤੇ ਬਾਈਕਸ ਵੀ ਆਉਂਦੀ ਰਹਿੰਦੀਆਂ ਅਸੀਂ ਜਿਹੜਾ ਦੇਵਪਾਰ ਦਾ ਖੰਡਾ ਉਹ ਤੇ ਉਰਜ਼ੋਰ ਜਿਹੜੀ ਹੈ ਅਸੀਂ ਦ੍ਰਿੜਤਾ ਨਾਲ ਜਿਹੜਾ ਕੰਮ ਕੀਤਾ ਉਹਦੇ ਵਿੱਚ ਰਿਜ਼ਲਟ ਵੀ ਸਾਹਮਣੇ ਆਇਆ ਥੋੜੇ ਸਾਹਮਣੇ ਅਸੀਂ ਕਾਫੀ ਮੋਡਿਊਲੇ ਤੇ ਬਸਤੀ ਤੇ ਇਹਦੇ ਵਿੱਚ ਬਹੁਤ ਹੱਦ ਤੱਕ ਜਿਹੜਾ ਹੈਗਾ ਸਾਡਾ ਹੁਣ ਜਿਹੜਾ ਹੈ ਕਾਬੂ ਹੈਗਾ ਤੇ ਇਸ ਤੋਂ ਇਲਾਵਾ ਜਿਹੜਾ ਆਪਣਾ ਭਾਰਤੋਂ ਬੰਦੇ ਆ ਕੇ ਜਿਹੜੇ ਰਹਿ ਰਹੇ ਆ ਉਹ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਸੀਂ ਇੱਥੋਂ ਖਦੇੜ ਦਿੱਤਾ ਹੈ ਜਿਹੜਾ ਕੋਈ ਬੰਦਾ ਸਮੇਂ ਤੋਂ ਬਾਅਦ ਵੀ ਇੱਥੇ ਘੁੰਮਦਾ ਮਿਲ ਜਾਂਦਾ ਉਹਨੂੰ ਅਸੀਂ ਰਾਉਂਡ ਅਪ ਕਰਕੇ ਅਸੀਂ ਥਾਣੇ ਲੈ ਜਾਂਦੇ ਆ ਉਸ ਤੋਂ ਬਾਅਦ ਜੇ ਉਹ ਆਪਣੀ ਪਛਾਣ ਸਿੱਧ ਕਰ ਦਿੰਦਾ ਚਾਹੇ ਉਹ ਇੱਥੇ ਕੰਮ ਵਾਸਤੇ ਆਇਆ ਚਾਹੇ ਉਹ ਇੱਥੇ ਉਹਦਾ ਕੋਈ ਆਪਣਾ ਪੀਜੀ ਹੈ ਜੇ ਤੱਕ ਉਹ ਇਸ चीज ਸਿੱਧ ਨਹੀਂ ਕਰਦਾ ਉਦ ਤੱਕ ਅਸੀਂ ਉਹਨੂੰ ਛੱਡਦੇ ਨਹੀਂ ਤੇ ਜੇ ਉਹ ਨਹੀਂ ਸਿੱਧ ਕਰ ਪੰਦਾ ਅਸੀਂ 109 ਸਰ ਇੱਕ ਆਖਰੀ ਗੱਲ ਕਿ ਏਰੀਆ ਕਾਫੀ ਵੱਡਾ ਹੈਗਾ ਕ੍ਰਾਈਮ ਵੀ ਕਾਫੀ ਜ਼ਿਆਦਾ ਹੈਗਾ ਲੇਕਿਨ ਮਿਹਰੂ ਪੁਲਿਸ ਚੌਕੀ ਜਿਹੜੀ ਹੈਗੀ ਹੈ ਮਲਾਜ਼ਮਾਂ ਦੀ ਗਿਣਤੀ ਬੜੀ ਘੱਟ ਹੈਗੀ ਹੈ ਇਸ ਨੂੰ ਲੇ ਕੇ ਕੁਝ ਕਰਨਾ ਚਾਹੀਦਾ ਕੀ ਲੱਗਦਾ ਕਿ ਤਿੰਨ ਚਾਰ ਮਲਾਜ਼ਮ ਜਿਹੜੇ ਇੰਨਾ ਏਰੀਆ ਸੰਭਾਲ ਸਕਦੇ ਹੈਗੇ ਕਾਫੀ ਦੇਖੋ ਜੀ ਮਲਾਜ਼ਮ ਜਿਹੜੇ ਚੌਕੀ ਦੇ ਨੇ ਉਹ ਨੌਮਸ ਦੇ ਅਨੁਸਾਰ ਹੀ ਅਸੀਂ ਜਿਹੜੇ ਲਗਾਉਂਦੇ ਆ ਉਸ ਤੋਂ ਬਾਅਦੂਤ ਸਾਡੇ ਜਿਹੜੇ ਪੁਲਿਸ ਸਟੇਸ਼ਨ ਸਤਨਾਮਪੁਰਾ ਉੱਥੋਂ ਅਸੀਂ ਰੀਇਨਫੋਰਸ ਕਰੀਦਾ ਉਸ ਤੋਂ ਇਲਾਵਾ ਸਾਡੇ ਕੋਲ ਆਰਪੀ ਟੀਮਾਂ ਹੈਗੀਆਂ ਸਮੇ ਸਮੇਂ ਸਿਰ ਸਾਨੂੰ DIG ਸਾਹਿਬ ਤੇ SSP ਸਾਹਿਬ ਵੱਲੋਂ ਕੋਰਸ ਵੀ ਮੁਹੱਈਆ ਕਰਾਈ ਜਾਂਦੀ ਹੈ ਐਡੀਸ਼ਨਲ ਜਿਨ੍ਹਾਂ ਦਾ ਯੂਜ਼ ਕਰਕੇ ਅਸੀਂ ਜਿਹੜਾ ਹੈ ਸਪੈਸ਼ਲ ਆਪਰੇਸ਼ਨ ਦੇ ਅੱਤੇ ਚਲਾਉਂਦੇ ਰਹੇ ਗੱਲ ਕਰ ਲਈ ਧੰਨਵਾਦ